ਕਿੱਧਰ ਰਿਹਾ ਅੱਜ?
ਅੱਜ ਮੈਂ ਦੱਸਦਾ ਅੱਜ। ਮੈਂ ਨਾਲ ਤਾਂ ਲਿਆ ਰੋਟੀ ਤੇ ਵੀ। ਮੈਂ ਕਿਹਾ ਚਾਚਾ ਅੱਜ ਥੋੜਾ ਜ਼ੋਰ ਲੱਗਿਆ ਬਸ ਵੀ ਤਾਂ।
ਮਜ਼ਾ ਆਇਆ ਤਾਂ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਾਚਾ, ਮਸੋਂ ਇਹ ਗੱਲ ਜਾ ਲੋਟ ਆ ਰਿਹਾ। 13 ਤਰੀਕ ਦੇ ਲੱਗੇ ਹੋਏ ਆ ਵਿਆਹ ਦੇ ਵਿੱਚ, 13 ਤਰੀਕ ਦੇ ਵਿਆਹ। ਵਿਆਹ ਵੀ ਸਾਲਾ ਆਇਆ ਕੰਮ ਵੀ, ਦੋਏ ਗੱਡੀਆਂ ਰੋਜ਼ ਨਿਕਲਦੀ ਸੀ।
ਵੰਡਵੇਂ ਜੇ ਜਾਂਦੇ ਤੇ ਬੰਦੇ।
ਕੱਲ ਹੱਥ ਬੰਨ੍ਹ ਤੇ ਵੀ ਹੁਣ ਹਲੇ ਥੋੜੇ ਕੁ ਦੇਖਾਂਗੇ, ਥੋੜੇ ਦਿਨਾਂ ਤੱਕ ਫੇਰ ਆਪਾਂ ਇੱਕ ਦੋ ਵਿਆਹ ਜਿਹੜੇ ਉਹ ਆਪਾਂ ਭੁਗਤਾਉਣੇ ਆ। ਵਿਆਹ ਆ ਵੀ ਬਹੁਤ ਨੇ। ਇੱਕ ਤਾਂ ਨਾਨਕੇ ਤੇ ਚਲੋ ਉਹ ਤਾਂ ਮੇਨ ਘਰ 'ਚ ਨਹੀਂ, ਫਿਰ ਸਾਰੇ ਤੈਨੂੰ ਪਤਾ ਹੈ ਨਾਲ ਹੋ ਕੇ ਫਿਰ ਕਰਨਾ ਪੈਂਦਾ ਹਨਾ, ਜਿੰਨੇ ਵੀ ਕੰਮ ਹੈ। ਸੋ ਲੋ ਜੀ, ਅੱਜ ਮੌਸਮ 'ਚ ਗੜਬੜ ਆ ਪੂਰੀ। ਅੱਜ ਤੜਕੇ ਸਵੇਰੇ ਜਦ 3:45 ਵਜੇ ਅੱਜ ਕਿੰਨੀਆਂ ਪਈਆਂ ਸਵੇਰੇ ਆਪਣੇ?
3:30 ਆ ਗਿਆ ਤਾਂ ਮੈਨੂੰ ਲੱਗਦਾ, 3, 3:30 ਵਜੇ।
3:45 ਵਜੇ ਜਦ ਨਾ ਮੈਂ ਉੱਠਿਆ ਤਾਂ ਮੈਂ ਸਵੇਰੇ, ਜਦ ਕਿਣੀਆਂ ਜਿਹੀਆਂ ਚੱਲ ਪਈ ਪੂਰੇ ਜੋਰ ਜਮਾਏ। ਅੱਜ ਕੀ ਆ, ਮੱਕੀ ਵਾਲਾ ਨਾ, ਇਹਦੇ ਬਾਅਦ ਵਿਹਲਾ ਕਰਨ ਚ ਵੀ ਆ।
ਆ ਵਿਹਲਾ ਕਰ ਦਈਏ ਮਹਾਂ, ਨਾਲੇ ਮੌਸਮ ਖਰਾਬ ਆ, ਫਿਰ ਰੇਹ ਰੂ ਵੀ ਪਾਉਣਾ ਹੈ।
ਲੈ ਖਾ ਤੂੰ ਰੋਟੀ, ਮੈਂ ਚਾਹ ਵੀ ਲਿਆ ਆਪਣੇ ਵਾਸਤੇ। ਮੈਂ ਚੱਲ ਮੱਥਾ ਟੇਕਣ ਗਏ ਵੇ ਤੇ ਸਵੇਰੇ ਸਵੇਰੇ। ਮੱਥਾ ਟੇਕ ਕੇ ਆਇਆ ਦੋ ਤਿੰਨ ਪਾਸੇ। ਦੇਖ ਤਾਂ ਤੇਰੇ ਵਾਸਤੇ ਲਿਆ ਮੈਂ। ਅੱਜ ਪਰਲੇ ਪਾਸੇ ਬਹਿਨੇ, ਉੱਧਰ ਹਵਾ ਤੇ। ਪੂਰੀ ਬੈਠ। ਆ ਚੱਲਦੇ ਆ, ਮੌਸਮ ਗੜਬੜ ਹੈ, ਮੈਂ ਤੈਨੂੰ ਦੱਸਿਆ ਤਾਂ ਹੈ ਵੀ ਘੰਟੇ ਕੁ ਤੱਕ ਮੀਂਹ ਦਿਖਾਇਆ ਵਾ। ਹਾਂ, ਤਾਂ ਹੀ ਤਾਂ ਫਟਾਫਟ ਮੈਂ ਆ ਕੇ ਮੈਂ ਮਹਾਂ ਚਾਹ ਮੈਂ ਉੱਥੇ ਹੀ ਪੀ ਲੂੰਗਾ ਵੀ ਮੈਂ ਚਾਹ ਨਹੀਂ ਪੀਣੀ ਹੈਗੀ। ਦੇ ਬੱਦਲ ਤਾਂ ਦੇਖ ਕਿੰਨਾ ਹੋਇਆ ਵਾ, ਹਵਾ ਨੇ ਕੁਛ ਨਹੀਂ ਪਤਾ ਕਿੱਧਰ ਨੂੰ ਮੋੜਨਾ।
5 ਮਿੰਟ ਮੈਂ ਆ ਗਿਆ ਤਾਂ ਪਿੰਡ ਨੂੰ, ਮੈਂ ਫਿਰ ਹੁਣ ਫਿਰ।
ਅੱਜ ਹਾਂ। ਆਏ ਰੱਬਾ ਓਏ। ਤੇ ਮੈਨੂੰ ਵੀ ਚਾਹ ਪਾ ਦੇ।
ਪਾਣੀ ਪੂਣੀ ਪਿਲਾ।
ਜਬੀ ਚੱਲ ਆਏ ਆ ਵੀ ਹੁਣ ਫਿਰ ਆਪਣੀ ਮੱਕੀ ਬੀਜਦੀ ਹੋ ਜੂਗੀ ਸਾਰੇ ਚ।
ਹਾਂ।
ਹਨਾ?
ਐ ਰੋਟੀ।
ਇਹ ਆਪਾਂ ਲੇਜ਼ਰ ਕਰਕੇ ਸਾਰਾ ਇੱਕੇ ਕਰਨਾ, ਕਿਵੇਂ ਕਰਨਾ?
ਕਿਆ ਪਤਾ ਹੁਣ ਲਹਿਦਾ ਲਹਿਦਾ ਕਰੇ ਇਹ।
ਫਿਰ ਤਾਂ ਇੱਕੇ ਬਣਾ ਦੇਣਾ ਸਾਰਾ ਆਪਾਂ ਨੇ। ਆਹ ਮਿੱਟੀ ਵੀ ਉਧਰਲੀ ਮਿੱਟੀ 'ਚ ਮਿਲ ਜੂਗੀ ਨਾ ਥੋੜੀ ਜਿਹੀ, ਕਿ ਫਾਇਦਾ ਹੋ ਜੂਗਾ ਨਾਲੇ।
ਹਾਂ।
ਕਿ ਨਹੀਂ?
ਉਹ ਤਾਂ ਹੈ।
ਬਸ। ਪਾ ਲਾ ਤੂੰ ਵੀ ਪਾ ਲਾ, ਰੱਬ ਦੇ ਰੰਗ ਦੇਖ ਲਾ, ਹੁਣ ਸੂਰਜ ਨਿਕਲਿਆ ਆ। ਬਾਕੀ ਮਸ਼ੀਨ ਦਾ ਵੀ ਦੇਖਦੇ ਆ ਆਪਣਾ, ਮਸ਼ੀਨ ਦਾ ਯਾਰ ਆਪਾਂ ਨੂੰ ਅਪ੍ਰੈਲ 'ਚ ਕਹਿੰਦੇ ਚਾਚਾ, ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਕਹਿੰਦੇ ਵੀ ਪਹਿਲਾਂ ਨਹੀਂ ਦੇਣੀ।
ਮਾਰਚ, ਅਪ੍ਰੈਲ। ਅਪ੍ਰੈਲ ਦੇ ਪਹਿਲੇ ਹਫ਼ਤੇ ਮਿਲ ਜੂ।
ਹਾਂ।
ਫਿਰ ਕਿਆ ਹੋ ਗਿਆ, ਕੋਈ ਗੱਲ।
ਫਿਰ ਮੈਨੂੰ ਤਾਂ ਐ ਤਾਂ ਮਾਂ ਵੀ ਮੈਂ ਪਹਿਲਾਂ ਲਿਆਉਣੀ ਆ ਮਸ਼ੀਨ ਤਾਂ ਅਪ੍ਰੈਲ ਮਾਰਚ ਦੇ ਵਿੱਚ ਲਿਆਉਣੀ ਆ।
ਮਾਰਚ ਦੇ ਉਹ ਜੇ ਆਪਾਂ ਕਹਿੰਦੇ ਆ ਨਾ, ਫੇਰ ਵੀ ਉਹਦੇ ਬਾਅਦ ਜੇ ਆਪਾਂ ਨੂੰ ਕਹਿੰਦੇ ਆ, ਆਪਾਂ ਨੇ ਕਿਹਾ ਤਾਂ ਮਾਰਚ ਦੇ ਲਾਸਟ 'ਚ ਹੈ।
ਆਪਾਂ, ਹਾਂ, ਆਪਾਂ ਨੇ ਕਿਹਾ ਤਾਂ।
ਉਹ ਆਪਣੇ ਕਹਿਣ ਤੇ ਨਾ।
ਬੁਕਿੰਗ ਤਾਂ ਕਲੋਜ਼ ਸੀ ਉਹਨਾਂ ਦੀ ਕੱਦੀ ਹੋਈ ਵੀ।
10 ਦਿਨ ਬਾਅਦ ਤਾਂ ਦਿੰਦੇ ਆ ਉਹ ਆਪਣੀ ਬੁਕਿੰਗ ਤੇ ਵੀ ਬਾਅਦ ਚ।
ਤੇ ਆਪਣੀ ਦੂਜੀਆਂ ਮਸ਼ੀਨਾਂ ਦਾ ਕਦ ਲਾਉਣਾ ਨੰਬਰ ਡਿੱਪਾ ਅੱਛਾ ਮਿਲਿਆ ਤਾਂ ਮੈਨੂੰ, ਲਾਈਟਾਂ ਜਿਹੀਆਂ ਬਦਲਦੇ ਫਿਰਦੇ ਅੱਜ ਪਿੰਡ ਦੀਆਂ। ਉਧਰ ਹੈ ਨਾ ਕੰਮ ਚੱਲਦਾ ਉਹਦਾ।
ਇਹ ਮਾਰਚ, ਅਪ੍ਰੈਲ।
ਭੋਗ ਵੀ ਲਿਆ ਤੇਰੇ ਵਾਸਤੇ ਮੈਂ।
ਫਰਵਰੀ।
ਹਾਂ।
ਫਰਵਰੀ ਚੱਲਦਾ ਹੈ?
ਫਰਵਰੀ।
ਫਰਵਰੀ ਦਾ ਕਿਆ ਪਤਾ ਮਾਰਚ 'ਚ ਖੁੱਲਣ।
ਕਾਹਦਾ?
ਮਸ਼ੀਨਾਂ।
ਮਸ਼ੀਨਾਂ? ਨਹੀਂ, ਕਿਉਂ ਇੰਨੀ ਲੇਟ ਕਾਹਤੇ?
ਕਰਦਾ ਤਾਂ ਫੌਜੀ ਗੱਲ, ਕਹਿੰਦਾ ਵੀ ਹਾਲੇ ਪਾਣੀ ਪੂਣੀ ਲਾਉਣਾ।
ਪਾਣੀ ਕਿੰਨਾ ਕੁ ਲਾਉਣਾ ਯਾਰ, ਇੱਕ ਬੰਦਾ ਪਾਣੀ ਦੇਖੀ ਜਾਂਦਾ ਚਾਚਾ।
ਆਹੋ, ਚੱਲ ਜਿਵੇਂ ਹੋਇਆ ਕਹੂਗਾ ਉਵੇਂ ਕਰ।
ਸੋਨੀ ਹੈ, ਉਹ ਸਾਹਮਣੇ ਪਿੰਡ ਹੈ ਜੀ ਸੋਨੀ ਦਾ, ਉਹ ਸਾਹਮਣੇ ਤੁਹਾਨੂੰ ਟੈਂਕੀ ਦਿਖਾਵਾਂ, ਉਹ ਟੈਂਕੀ ਦੇ ਲਾ ਕੇ ਘਰ ਆ ਸੋਨੀ ਦਾ। ਉਹਦਾ ਚੱਲਦਾ ਲੈਂਟਰ ਦਾ ਕੰਮ, ਉਹਦਾ ਤਕਰੀਬਨ ਕੱਲ੍ਹ ਨੂੰ ਜਾਂ ਪਰਸੋਂ ਨੂੰ ਲੈਂਟਰ ਪੈ ਜਾਣਾ ਉਹਦਾ। ਉਹ ਕਹਿੰਦਾ ਲੈਂਟਰ ਪੈ ਗਿਆ ਜਿੱਦਣ, ਕਹਿੰਦਾ ਬਸ ਅਗਲੇ ਦਿਨ ਕਹਿੰਦਾ ਮੈਂ ਆ ਜਾਣਾ ਤੁਹਾਡੇ ਕੋਲ। ਕਿਉਂ, ਉਹਨੂੰ ਵੀ ਐਮਪੀ ਜਾਣ ਦੀ ਕਾਹਲੀ ਹੈ ਕਿ ਨਹੀਂ? ਆਪਾਂ ਤਾਂ ਉਰੀ ਹੈ। ਡਿੰਪੇ ਅੱਜ ਦਾ ਉਹਦਾ ਸਟੇਟਸ ਉਰੀ ਹੋਏ। ਬਸ ਬਸ, ਫਿਰ ਕੋਈ ਚੱਕਰ ਨਹੀਂ। ਐਤਕੀ ਸਮੱਸਿਆ ਆਇਆ ਨਾ, ਇੱਕ ਤਾਂ ਤੂੜੀ ਆਣੀ ਦਾ ਹੋ ਜਾਣਾ ਦੋਹਾਂ ਦਾ ਕੰਮ, ਫਿਰ ਅਜੇ ਰੰਗ ਕਰਨ ਨੂੰ ਵੀ ਪਿਆ ਪ੍ਰੋਜੈਕਟ। ਕੰਮ ਖਿੰਡਣੇ ਤਾਂ ਬਹੁਤ ਪਾਸੇ ਆ, ਤੂੰ ਦੇਖਦਾ ਜਾਈਂ, ਆਪਣੇ ਕੋਲ ਮਾਰਚ ਮਹੀਨਾ ਪੂਰਾ ਬੁੱਕ ਹੈ, ਪੂਰਾ ਫੁੱਲ, ਵਿਹਲ ਨਹੀਂ ਹੈ ਕਿਸੇ ਦਿਨ ਵੀ। ਵਿੱਚ ਫਿਰ ਸਪਰੇਅ ਸਪਰੂ ਦਾ ਆ ਜਾਣਾ ਕਣਕ ਦਾ। ਚੱਲ ਇਹ ਤਾਂ 2 ਦਿਨਾਂ ਚ ਕਰਕੇ ਪਰੇ ਮਾਰਨੀ ਆਪਾਂ ਨੇ।
ਬੰਦੇ ਇਕੱਠੇ ਹੋਏ ਵੀ ਹੋਣਗੇ।
ਬੰਦੇ ਇਕੱਠੇ ਹੋਏ ਵੀ ਹੋਣਗੇ। ਅੱਜ ਇਕੱਲਾ ਹੀ ਫਸਿਆ ਵਾ, ਅੱਜ ਕੋਈ ਹੈ ਨਹੀਂ ਤੇਰੇ ਕੋਲ। ਗੋਗੀ ਕਿੱਧਰ ਅੱਜ?
ਗੋਗੀ ਉੱਧਰ ਗਿਆ ਵਾ ਤੇਰੀ ਭੂਆ ਕੋਲ।
ਉਹ ਸੱਚ ਟਾਇਰ ਛੱਡਣ। ਟਾਇਰ ਲੈਣ ਗਿਆ ਮੈਂ। ਅੱਛਾ, ਠੀਕ ਹੈ। ਉਹ ਸਾਹਮਣੇ ਰਿਹਾ ਜੀ ਆਪਣਾ ਪਿੰਡ ਤੇ ਮੌਸਮ ਦੇਖੋ ਤੁਸੀਂ, ਵਿਊ ਚੈੱਕ ਕਰੋ ਪਹਿਲਾਂ, ਕਿਆ ਘੈਂਟ। ਠੀਕ ਹੈ, ਵਧੀਆ। ਮੈਂ ਤੇਰੇ ਵਾਸਤੇ ਪ੍ਰਸ਼ਾਦ ਲੈ ਕੇ ਆਇਆ ਥਾ। ਮੈਨੂੰ ਤਾਂ ਐਂ ਤਾਂ ਮੈਂ ਕਿਤੇ ਉਧਰ ਆਪਣਾ ਬਰਸੀਨ ਨੂੰ ਨਹੀਂ ਦੁਬਾਰਾ ਤੇ ਲਾਇਆ ਵੱਡਾ ਹਲੇ। ਚਾਚਾ, ਕਣਕਾਂ ਆਪਣੀਆਂ ਪਛੇਤੀਆਂ, ਆਲੇ ਦੁਆਲੇ ਸਾਰੇ ਪਾਸੇ ਕਣਕਾਂ ਐਨ ਪੂਰੀਆਂ ਬੱਲਾਂ ਕੱਢੀ ਖੜੀਆਂ।
ਹੋਰ ਏਰੀਏ 'ਚ।
ਹਾਂ।
ਆਪਣਾ ਏਰੀਆ ਤਾਂ ਸਾਰਾ ਹੀ ਉਹ ਆ।
ਬਿਲਕੁਲ, ਬਿਲਕੁਲ, ਹਲੇ ਸਾਰਾ ਪਿਆ ਆ ਰਿਹਾ ਆਪਣਾ। ਤੇ ਆਪਾਂ ਨੇ ਉਹ ਤੂੜੀ ਜਿਹੜੀ ਕੱਲ੍ਹ ਅਸੀਂ ਤੂੜੀ ਚੱਕ ਦਿੱਤੀ, ਉਹ ਸੋਹਣੀ ਝੱਟ ਲਾਤੀ। ਤੂੜੀ ਵਾਲਾ ਵੀ ਵਿੱਚੇ ਮਿਕਸ ਕਰ ਦੇਣਾ, ਕਿਉਂਕਿ ਇਸ ਵਾਰ ਤੂੜੀ ਦਾ ਮੰਦਾ ਹੋਣ ਕਰਕੇ ਕੁੱਪ ਆਪਾਂ ਨੇ ਘੱਟ ਹੀ ਲਾਉਣੇ ਆ।
ਦੋ ਤਿੰਨ ਕੁ ਲਾਉਂਗੇ।
ਦੋ ਤਿੰਨ ਕੁ ਕੁੱਪ ਲਾਉਣੇ ਆ ਬਸ, ਫਾਲਤੂ ਤੂੜੀ ਵਾਲਾ ਕੰਮ ਕਰਨਾ ਨਹੀਂ।
ਫੇਰ ਤੇ ਬਾਅਦ ਚੱਕਣਾ ਵੀ ਆ ਕੁੱਪ, ਨਹੀਂ ਕੁਛ ਉਹਨੂੰ।
ਮੈਂ ਕਰਦਾ ਫੋਨ। ਚਾਚਾ, ਕਿਆ ਬਣੂਗਾ? ਹਵਾ ਨੇ ਧੂੜ ਕੱਢੀ ਪਈ ਐ, ਕੋਈ ਕੰਮ ਨਹੀਂ ਦੇ ਲਿਆ ਰੱਬ ਕਰਨ ਨੂੰ। ਲਓ ਵੀ ਆਹ ਕੱਢਿਆ ਸਮਾਨ ਬਾਹਰ, ਅੰਦਰ ਚੱਲ ਰਿਹਾ ਸਵੱਛ ਭਾਰਤ ਅਭਿਆਨ। ਗੋਗੀ ਲਿਆ ਟਾਇਰਾਂ, ਲੈ ਟਾਇਰਾਂ ਬਾਰੇ ਦੱਸ ਗੋਗੀ, ਆ ਉਰੇ ਕਿੱਥੋਂ ਲਿਆ, ਕੀ ਹਿਸਾਬ ਕਿਤਾਬ ਹੈ? ਮੈਨੂੰ ਤਾਂ ਤੇਰਾ ਬਾਅਦ ਚ ਪਤਾ ਲੱਗਿਆ ਵੀ ਗੋਗੀ ਟਾਇਰਾਂ ਨੂੰ ਗਿਆ ਵਾ ਅੱਜ।
ਇਹ ਗੈਰੀ ਕੋਲ ਪਏ ਸੀ।
ਗੈਰੀ ਕੋਲ। ਟਿੱਪਰ ਚੋਂ ਕੱਢਿਆ ਉਹਨੇ?
ਆਹ ਦੋ ਰੇਡੀਅਲ ਆ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਰੇਡੀਅਲ ਲੱਗਦਾ ਮੈਨੂੰ, ਹੈਨਾ?
ਰੇਡੀਅਲ ਲੱਗੇ ਨੇ।
18 ਦਾ, 2018 ਦਾ, ਨਾਲੇ ਮਾਰਕੇ ਵੀ ਉੱਚੀਆਂ ਦੇ ਹੀ ਆ ਟਾਇਰ। ਉਹ ਤੇ ਪੁਰਾਣੇ ਨਹੀਂ ਹੈਗੇ। MRF ਦੇ ਆ, MRF ਦੇ ਹੀ ਆ ਨਾਲੇ ਟਾਇਰ ਵੀ। ਇਹ ਫਿਰ ਆਪਾਂ ਤੂੜੀ ਤਾੜੀ ਵਾਲੀਆਂ ਵਾਸਤੇ ਜਾਂ ਦੂਜੀਆਂ ਟਰਾਲੀ 'ਚ ਵੀ ਦੇਈ ਜਾਣਗੇ?
ਤੂੜੀ ਵਾਲੀ।
ਤੂੜੀ ਵਾਲੀ ਚ ਇਹਨਾਂ ਦਾ ਚੱਲ ਨਵੇਂ ਲੱਗ ਗਏ ਆਪਣੇ ਤੂੜੀ ਵਾਲੀ ਟਰਾਲੀ ਨੂੰ। ਠੀਕ ਹੈ ਫਿਰ ਤਾਂ ਚਾਚਾ, ਮਾੜਾ ਸੌਦਾ ਨਹੀਂ। ਕੀ ਹਿਸਾਬ ਕਿਤਾਬ ਨਾਲ ਚੱਕਿਆ ਇਹ?
ਸੇਵਾ।
ਸੇਵਾ, ਇਹ ਸਪਾਂਸਰ ਹੋਏ ਆ, ਹੈਂ? ਚੱਲ ਵਧੀਆ, ਠੀਕ ਹੈ, ਠੀਕ ਹੈ।
ਤਾਂ ਜਾ ਉਧਰ ਨੂੰ।
ਤੂੰ ਲੈ ਜਾ ਜਮਾ, ਉਹ ਦੂਆ ਲੋਟ ਡੰਡੇ ਜੇ ਨਾਲ ਖੇਲਣਾ ਹੁੰਦਾ।
ਤੰਗ ਲੱਗਦਾ ਮੈਨੂੰ।
ਮੈਂ ਕਾਹਤੇ ਤੰਗ ਪੁੱਛੀ ਐ, ਤੰਗ?
ਇਹ ਤਾਂ ਸੇਵਾ ਹੀ ਹੋਈ ਆ।
ਇਹਨੂੰ ਐ ਦੱਸੀ, ਕਹਿੰਦਾ ਕੱਖ ਘੱਟ ਵੱਢੇ ਆ।
ਕੱਖ ਘੱਟ ਨਹੀਂ ਵੱਢੇ, ਖੇਤਰਫਲ ਬਹੁਤ ਵੱਢਤਾ।
ਨਹੀਂ, ਮੈਨੂੰ ਐਂ ਨਹੀਂ ਡਰ ਲੱਗਦਾ ਹਵਾ ਵਾਲੀ ਇੱਧਰ ਚੱਲ ਰਹੀ।
ਅੱਜ ਤਾਂ ਦੂਆ ਪੂਰਾ ਤਾਂ ਚੱਲਦਾ, ਫਿਰ ਤਾਂ ਮਰਿਆ ਵਾ ਅੱਜ।
ਐ ਵਿੰਗੀ ਜੀ ਹੁੰਦੀ ਹਵਾ।
ਹਾਂ।
ਉਹ ਨਹੀਂ, ਪਿਓਰ ਪਿਓਰ ਹਵਾ ਨਹੀਂ ਹੈਗੀ ਸਿੱਧੀ।
ਹਵਾ ਕਿਹੜੀ ਚੱਲਦੀ ਹੈ?
ਇੱਧਰ ਤੇ ਹਵਾ ਚੱਲਿਆ, ਅੱਜ ਭਾਗਾ ਤੰਗ ਆ।
ਨਾ, ਅੱਜ ਪਹਾੜ ਕੰਨੀ ਤੇ ਆਉਂਦੀ।
ਪਹਾੜ ਪਹੂੜ ਵਾਲਾ ਬੰਦਾ ਨਹੀਂ ਹੈਗਾ ਅੱਜ ਸਾਡੇ ਕੋਲ, ਬਸ ਊਂ ਜਣੀ ਹਵਾ ਚੱਲਦੀ ਹੈ, ਪਰ ਤੂੰ ਤੰਗ ਹੈ, ਹੈਨਾ?
ਕਾਹਨੂੰ ਤੰਗ?
ਨਾ ਨਾ, ਚੱਲ ਕੋਈ ਨਹੀਂ ਬਈ। ਕੱਖ ਕੁੱਖ ਅਸੀਂ ਵੱਢ ਲਏ ਆ, ਲਿਆ ਕੇ ਖੜਾਤੀ ਟਰਾਲੀ ਤੇ ਇੱਧਰ ਗੋਗੀ ਟਾਇਰ ਲੈ ਕੇ ਆ ਗਿਆ ਤੇ ਮੈਂ ਚੱਲਿਆ ਹੁਣ ਸਰਹੰਦ ਨੂੰ, ਇਹਦੀ ਲਾਈਟ ਲਿਆਉਣੀ ਚੇਂਜ ਕਰਕੇ ਟਰੈਕਟਰ ਦੀ।
ਅੱਜ ਮੈਨੂੰ ਬੰਦੇ ਦਾ ਫੋਨ ਆਇਆ ਇੱਕ ਦਾ। ਕਹਿੰਦਾ ਬਾਈ ਪਿੰਡ ਕੰਨੀ ਨੂੰ ਦੇਖੀ ਜਾਂਦਾ ਉਹ।
ਕੌਣ?
ਭਾਗਾ।
ਭਾਗਾ। ਤੇਰੇ ਪੈਰ ਪਏ ਵੀ। ਹਵਾ ਕਿਹੜੀ ਚੱਲਦੀ ਹੈ ਵੈਸੇ?
ਹੁਣ ਤਾਂ ਨਜ਼ਾਰੇ ਚ ਲੈਂਦਾ ਇਹ, ਪੱਗ ਬੰਨ੍ਹ ਕੇ ਮੁਸਕਰਾਇਆ ਅੱਜ ਇਹ ਆਪੇ।
ਕਿਆ ਕਰਿਆ?
ਤਿਆਰ ਮੁਸਕਰਾਇਆ ਬਹੁਤ ਇਹ। ਖੁਸ਼ ਹੋਇਆ।
ਮੁਸਕਰਾਇਆ ਪੂਰਾ। ਮੁਸਕਰਾਉਣਾ ਕਿਹੜੀ ਗੱਲ ਤੇ, ਕੋਈ ਖਾਸ ਵਜ੍ਹਾ ਕੋਈ?
ਬਸ ਕਹਿੰਦਾ ਵੀ ਬਈ ਯਾਰ ਚੱਲੇ ਫੇਰ ਅੱਜ।
ਦੇਖਦੇ ਆ ਨਾ, ਅੱਜ ਮੀਂਹ ਜੇ ਅੱਜ ਸ਼ਾਮ ਸ਼ਾਮ ਨੂੰ ਨਾ ਪਿਆ, ਫਿਰ ਕੱਲ੍ਹ ਨੂੰ ਮੋਟਰ ਚੱਲਣਗੀਆਂ। ਇਹਦਾ ਪਿੰਨ ਲਿਆ ਕੇ ਪਾ ਦੇ ਗੋਗੀ, ਮੂਹਰੇ ਵਾਲਾ ਕਿੱਥੇ ਆ ਉਹ ਬਿੱਟਾਂ ਵਾਲਾ? ਸਰਵਿਸਾਂ ਬੱਲਾ ਬੱਲਾ, ਐਤਕੀਂ ਸਰਵਿਸਾਂ ਲੈ ਵਾਢੇ ਤੋਂ ਸਾਰਿਆਂ ਦੀ ਹੋਣੀ ਆ ਨਾ, ਗੱਡੀਆਂ ਤੇ ਲੈ ਕੇ ਟਰੈਕਟਰਾਂ ਦੀ। ਚਾਚਾ ਫੇਰ ਆਊ ਢੋਲ, ਪਰ ਢੋਲ ਤਾਂ ਪਿਆ ਆਪਣੇ ਕੋਲ, ਸਰਜਣਾ ਨਾ ਐਤਕੀਂ ਤਾਂ ਇਹਦਾ ਆਊਂ ਸਰਵਿਸਾਂ ਦਾ। ਲਓ ਬਈ ਮਿੱਤਰੋ, ਚੱਲਿਆ ਹੁਣ ਸਰਹੰਦ ਨੂੰ, ਇਹਦੀ ਲਾਈਟ ਲਿਆਉਣੀ ਚੇਂਜ ਕਰਕੇ। ਆਹ ਪਈ ਆ ਲਾਈਟ ਇਹਦੀ, ਇਹਦੀ ਲਾਈਟ ਖਰਾਬ ਹੋ ਗਈ, ਇਹ ਸ਼ੀਸ਼ਾ ਨਾ ਹੋਣ ਕਰਕੇ ਇਹ ਹੋ ਗਈ ਖਰਾਬ ਤੇ ਇਹ ਹੋਣੀ ਚੇਂਜ। ਠੀਕ ਹੈ ਜੀ, ਇਹ ਮੰਗਾਈ ਵੀ ਹੈ, ਗਾਰੰਟੀ ਗਰੰਟੀ ਵਾਲਾ ਕੋਈ ਸਿਸਟਮ ਨਹੀਂ ਵੀਰੇ, ਮੰਗਾਈ ਵੀ ਹੈ ਇਹ, ਠੀਕ ਹੈ ਨਾ। ਤੇ ਇਹ ਦੂਜੇ ਲੋਟ ਪਟਿਆਲੇ ਤੋਂ ਨਹੀਂ ਮਿਲੀ, ਹੁਣ ਇਹ ਆਨਲਾਈਨ ਮੰਗਾਈ ਹੈ। ਉਹ ਆਪਾਂ ਤੁਹਾਨੂੰ ਦੱਸ ਦਾਂਗੇ ਕਿੰਨੇ ਦੀ ਆਈ ਹੈ ਇਹ। ਇਹਦਾ ਵੀ ਸ਼ੀਸ਼ਾ ਤਿੜਕ ਗਿਆ, ਸ਼ੀਸ਼ਾ ਨਹੀਂ ਕੱਲਾ ਮਿਲਦਾ ਹੈਗਾ, ਸ਼ੀਸ਼ਾ ਕੱਲਾ ਦਿੰਦੀ ਨਹੀਂ ਕੰਪਨੀ, ਦਿੰਦੀ ਹੈ ਸਾਰੀ ਉਹ ਲਾਈਟ। ਤੇ ਹੁਣ ਸਾਰੀ ਲਾਈਟ ਮੰਗਾਈ ਅੱਜ, ਹੁਣ ਚੱਲਿਆ ਮੈਂ ਲੈਣ ਵਾਸਤੇ। ਲਓ ਬਈ ਮਿੱਤਰੋ, ਲਾਈਟ ਲੈ ਕੇ ਪਹੁੰਚ ਗਿਆ ਤਾਂ ਮੈਂ ਏਜੰਸੀ ਦੇ ਵਿੱਚ, ਤੇ ਸਾਡੇ ਸੋਢੀ ਸਾਹਿਬ ਸਾਨੂੰ ਲਾਈਟ ਲੈ ਕੇ ਦੇਣਗੇ। ਸੋਢੀ ਸਾਹਿਬ, ਲਿਆਇਓ ਫਿਰ ਲਾਈਟ। ਲਿਆਈਂ ਮਾੜੀ ਜਿਹੀ, ਕਿੱਥੇ ਬੰਬੇ ਚੱਲੇ ਆ? ਮਰਜ਼ੀ ਆ ਤੇਰੀ ਯਾਰ, ਤੁਸੀਂ ਦੇਖ ਲਓ, ਆਪਣੇ ਕਲਾਇੰਟ ਨੂੰ ਇੰਨਾ ਤੰਗ ਕਰਦੇ ਆ। ਮੈਨੂੰ ਸੱਜੇ ਹੱਥ ਵਾਲੀ ਲਾਈਟ ਚਾਹੀਦੀ ਆ ਨੋਵੋ ਦੀ। ਅੱਜ ਹੁਣ ਪੂਰਾ ਅੱਧਾ ਘੰਟਾ ਜੱਦੋ-ਜਹਿਦ ਤੋਂ ਬਾਅਦ ਮੈਨੂੰ ਬਾਅਦ ਚ ਕਹਿੰਦਾ, ਨਹੀਂ, ਲਾਈਟ ਤਾਂ ਹਲੇ ਆਈ ਨਹੀਂ। ਉਹ ਲਾਈਟਾਂ ਦਾ ਚੱਕਰ ਐਂ ਪੈ ਗਿਆ, ਸ਼ੀਸ਼ੇ ਦਾ ਚੱਕਰ ਪੈ ਗਿਆ। ਇਹ ਸ਼ੀਸ਼ਾ ਜਿਹੜਾ ਮੂਹਰੇ ਵਾਲਾ ਫਰੰਟ ਹੁੰਦਾ, ਇਹ ਹੁੰਦਾ ਚਿੱਟਾ ਤੇ ਸੰਤਰੀ। ਜਿਹੜੀਆਂ ਲਾਈਟਾਂ ਮੰਗਾ ਲਈਆਂ, ਉਹ ਲਾਈਟਾਂ ਹੈਗੀਆਂ ਨੇ ਲਾਲ ਤੇ ਸੰਤਰੀ ਵਾਲੀਆਂ, ਹੈਨਾ। ਹੁਣ ਚੱਕਰ ਉਹ ਪੈਂਦਾ, ਚੇਂਜ ਵਿੱਚ ਵਿੱਚ ਵਾਲਾ ਹੀ ਹੋਣਾ, ਕੱਲਾ ਆਹੀ ਆਹੀ ਆਹੀ।
ਹੋਰ ਸੋਢੀ ਸਾਹਿਬ, ਸੇਲ ਵਧੀਆ ਹੋਈ ਜਾਂਦੀ ਆ? ਮਹਿੰਦਰਾ ਠੀਕ ਵਿਕੀ ਜਾਂਦਾ?
ਬਹੁਤ ਵਧੀਆ।
ਵਧੀਆ, ਧੂਮ ਕੱਢਦੇ ਆ। ਹੁਣ ਕੋਈ ਕੱਢ ਰਹੇ ਨਵਾਂ ਕਿ ਨਹੀਂ ਹੋਰ? 31 ਮਾਰਚ ਬਾਅਦ ਹੁਣ?
ਇਹੀ ਚੱਲ ਰਿਹਾ ਜੀ।
ਇਹੀ ਚੱਲ ਰਿਹਾ। ਠੀਕ ਹੈ, ਠੀਕ ਹੈ। ਆਹ ਟੂ ਵੀਲ ਖੜਾ ਹੈ ਨਾ PSA, ਇਹ ਕਿੰਨੇ ਕੁ ਦਾ ਦੇ ਦਿੰਦੇ ਆ ਤੁਸੀਂ? ਇਹ 855 ਬਰੋਬਰ 19 ਪਾਵਰ ਦਾ ਆ ਜਾਂਦਾ ਇਹ।
ਪਾਵਰ ਦਾ ਜੀ 50।
50 ਏ। ਇਹ ਕਿੰਨੇ ਕੁ ਦਾ ਆ ਜਾਂਦਾ?
50 ਪਾਵਰ ਹੈ ਇਹਦਾ, ਮਤਲਬ ਕੰਮ 57 HP ਦਾ ਜਾਂਦਾ।
ਊਂ ਕਿੰਨੇ ਕੁ ਰੇਟ ਰੂਟ ਕਿੰਨਾ ਕਹਿੰਦਾ?
ਰੇਟ ਦੇਈ ਜਾਂਦੇ ਜੀ ਆਪਾਂ ਇਹ 8.5 ਦਾ।
8.5 ਦਾ ਕਾਪੀ ਕੂਪੀ ਵਿੱਚ ਪਾ ਕੇ। ਸਰੀ
ਐਕਸੈਸਰੀ ਦਾ ਟੌਪ ਟੂਲ ਕਿੱਟ ਤੇ।
ਹਾਂ, ਇਹ ਹੈ ਬਾਈ 57 ਨਾ 60, 50 HP ਵਾਲਾ, ਸੌਰੀ। ਇਹ ਟਰੈਕਟਰ ਬਹੁਤ ਸੋਹਣਾ ਟਰੈਕਟਰ ਆ ਵੀ। ਇੱਧਰ ਜੁਗੋ ਚੰਨੀ, ਤੁਸੀਂ ਤੰਗ ਲੱਗੇ ਕਰਨੇ ਯਾਰ।
ਨਹੀਂ, ਨਹੀਂ, ਨਹੀਂ।
ਦੇਖ ਲੈ, ਲਾਈਟ ਨਹੀਂ ਮੰਗਾਉਂਦੇ ਤੁਸੀਂ ਮੇਰੀ ਫਿਰ।
ਮੰਗਾਵਾਂਗੇ, ਕੋਈ ਨਹੀਂ, ਹੁਣ ਮੇਰੀ ਨਿਗਾਹ ਚੜ੍ਹ ਗਈ।
ਠੀਕ ਹੈ, ਠੀਕ ਹੈ। ਬੱਲਾ ਬੱਲਾ, ਬੱਦਲ, ਮੌਸਮ ਗੜਬੜ ਪੂਰੀ। ਚਲੋ ਠੀਕ ਹੈ ਅੰਕਲ ਜੀ, ਓਕੇ ਜੀ। ਮੰਗਾ ਦਿਓ ਲਾਈਟ ਹੁਣ ਫਿਰ ਮੇਰੀ।
ਜ਼ਰੂਰ, ਜ਼ਰੂਰ।
ਕਿਤੇ ਹੁਣ ਮੈਨੂੰ 855 ਨਾ ਕਢਾਉਣਾ ਪਵੇ ਹੁਣ ਲਾਈਟ ਕਰਕੇ। ਹੈ ਸੋਢੀ ਸਾਹਿਬ?